ਸੱਚੇ ਪਾਤਸ਼ਾਹ ਦਾ ਕੋਟਨ ਕੋਟ ਸ਼ੁਕਰਾਨਾ ਹੈ ਗੁਰੂ ਸਾਹਿਬ ਦਾ ਕਿ ਪਰਿਵਾਰ ਦੀ ਅਰਦਾਸ ਸਾਡੇ ਸਾਰਿਆਂ ਦੀ ਅਰਦਾਸ ਬੇਨਤੀ ਸ਼ਦਕਾ ਕਿਉਂਕਿ ਪਰਿਵਾਰ ਨੂੰ ਜਿਸ ਤਰੀਕੇ ਨਾਲ ਜਿਸ ਬੇਰਮੀ ਨਾਲ ਪ੍ਰੀਤਪਾਲ ਨੂੰ ਕੁੱਟਿਆ ਗਿਆ ਮਾਰਿਆ ਗਿਆ ਉਹਦੀਆਂ ਲੱਤਾਂ ਤੋੜਤੀਆਂ ਜਬਾੜਾ ਤੋੜਤਾ ਪਰ ਹੌਸਾ ਜਾਂ ਨਹੀਂ ਸੀ ਕਿ ਕੀ ਇਹਦਾ ਹਰਿਆਣੇ ਚ ਇਲਾਜ ਸਹੀ ਹੋਊਗਾ ਕਿ ਨਹੀਂ ਹੋਊਗਾ ਕੱਲ ਗੁਰਵਿੰਦਰ ਉਹਦਾ ਭਰਾ ਮੇਰੇ ਕੋਲ ਆਏ ਇਹਨਾਂ ਦੇ ਬਜ਼ੁਰਗ ਆਏ ਪ੍ਰੀਤਪਾਲ ਦੇ ਸਾਧਵਿੰਦਰ ਸਿੰਘ ਹੁਰੀ ਸਾਫਾ ਸਰਪੰਚ ਪਰਮਜੀਤ ਛੋਰੀ ਆਏ ਹਾਈ ਕੋਰਟ ਚ ਰਿਟ ਪਾਉਣ ਤੋਂ ਬਾਅਦ ਔਰ ਮੇਰਾ ਮਨ ਦੇਖੋ ਮੈਂ ਸਹੀ ਗੱਲ ਕਰੂੰਗਾ ਚਾਹੇ ਮੈਨੂੰ ਕੋਈ ਇਹਦੇ ਚ ਬੁਰਾ ਭਲਾ ਕਵੇ ਕੋਈ ਗਾਣਾ ਕੱਢੇ ਉਹਦੀ ਮਰਜ਼ੀ ਹੈ ਮੈਂ ਜਦੋਂ ਮੇਰੇ ਕੋਲ ਇੱਕ ਸਿਆਣਾ ਪਿਆਣਾ ਬੰਦਾ ਰੋਪਿਆ ਕਿਤਾ ਕੱਲਾ ਕੱਲਾ ਪੁੱਤ ਹੋਵੇ ਤੇ ਮੇਰੇ ਤੋਂ ਉਹ ਦਰਦ ਬਰਦਾਸ਼ ਨਹੀਂ ਹੋਇਆ ਜੀ ਅਸੀਂ ਸਾਰੇ ਧੀਆ ਪੁੱਤਾਂ ਵਾਲੇ ਪਰ ਮੈਂ ਉਹਨਾਂ ਨੂੰ ਇਹ ਬੇਨਤੀ ਕੀਤੀ ਕਿ ਦੇਖੋ ਮੇਰੀ ਵੈਸੇ ਤਾਂ ਕੋਈ ਕਿਸੇ ਨਾਲ ਗੱਲ ਨਹੀਂ ਮਗਰ ਜੇ ਤੁਸੀਂ ਤੁਹਾਡੇ ਮਨ 'ਚ ਇੰਨਾ ਇਸ ਗੱਲ ਦੀ ਸ਼ੰਕਾ ਕਿ ਪਤਾ ਨਹੀਂ ਉੱਥੇ ਇਲਾਜ ਕਰਨਗੇ ਨਹੀਂ ਕਰਨਗੇ ਕੋਈ ਉਹ ਮਹਿਸੂਸ ਕਰ ਰਹੇ ਸੀ ਕਿ ਉੱਥੇ ਦਵਾਈ ਬੂਟੀ ਨਹੀਂ ਦਿੱਤੀ ਜਾ ਰਹੀ ਉਹਨੂੰ ਪੇਨ ਸੀ ਉਹਨੂੰ ਪੇਨ ਕਿਲਰ ਤੱਕ ਨਹੀਂ ਦਿੱਤੇ ਜਾ ਰਹੇ ਸੀ ਸੋ ਇਸਾਨੀ ਤੌਰ ਤੇ ਭਾਵੇਂ ਹਰਿਆਣੇ ਪੁਲਿਸ ਨੇ ਜੋ ਕੀਤਾ ਮੈਂ ਸਹਿਮਤ ਨਹੀਂ ਸੀ ਮੈਂ ਇਹ ਮੰਨ ਬਣਾਇਆ ਕਿ ਦੇਖੋ ਰਿਟ ਲਈ ਆ ਰਿਟ ਦੀ ਸੁਣਵਾਈ ਕਦੋਂ ਤਰੀਕ ਲੱਗਦੀ ਹੈ ਕਦੋਂ ਨਹੀਂ ਲੱਗਦੀ ਪ੍ਰੀਤਪਾਲ ਦੀ ਜਾਨ ਬਚਾਉਣੀ ਸਭ ਤੋਂ ਜ਼ਰੂਰੀ ਹੈ ਸੋ ਮੈਂ ਉਸੇ ਵੇਲੇ ਹੋਮ ਮਿਨਿਸਟਰ ਸਾਹਿਬ ਅਨਿਲ ਵਿਜੇ ਸਾਹਿਬ ਨਾਲ ਗੱਲ ਕੀਤੀ ਔਰ ਮੈਂ ਉਹਨਾਂ ਨੂੰ ਇਹ ਗੱਲ ਕਹੀ ਮੈਂ ਕਿਹਾ ਦੇਖੋ ਮੈਂ ਪਰਸਨਲ ਗਾਰੰਟੀ ਲੈਣਾ ਐਜ਼ ਅ ਫਾਰਮਰ ਮਿਨਿਸਟਰ ਇੱਕ ਨਾਗਰਿਕ ਹੋਣ ਦੇ ਨਾਤੇ ਮੇਰੀ ਘਰ ਦੀ ਐਮ ਐਲ ਏ ਉਹ ਜ਼ਿੰਮੇਵਾਰੀ ਰਹਿੰਦੀ ਹੈ ਸਾਡਾ ਭਰਾ ਹੈ ਔਰ ਸਾਨੂੰ ਰਿਕੁਐਸਟ ਹੈ ਇਨਸਾਨੀਅਤ ਤੌਰ ਤੇ ਕਿ ਪਰਿਵਾਰ ਨੂੰ ਭਰੋਸਾ ਨਹੀਂ ਕਿ ਪੀਜੀਆਈ ਰੋहतक 'ਚ ਇਲਾਜ ਸਹੀ ਚੱਲ ਰਿਹਾ ਕਿ ਨਹੀਂ ਚੱਲ ਰਿਹਾ ਤੁਸੀਂ ਪੁਲਿਸ ਇਹਨੂੰ ਰੈਫਰ ਕਰ ਦਿਓ ਦੇਖੋ ਜੋ ਬਾਕੀ ਗੱਲਾਂ ਕਈ ਮੈਨੂੰ ਕਹਿਣਗੇ ਕਿ ਜੀ ਜੇ ਹਰਿਆਣਾ ਮਿਨਿਸਟਰ ਦੀ ਗੱਲ ਕਰ ਰਿਹਾ ਮੈਂ ਸਹੀ ਗੱਲ ਕਰ ਰਿਹਾ ਰੱਬ ਤੋਂ ਡਰ ਕੇ ਗੱਲ ਕਹਿ ਰਿਹਾ ਜੋ ਸਹੀ ਹੈ ਉਹ ਸਹੀ ਹੈ ਉਹਨਾਂ ਨੇ ਮੈਨੂੰ ਇਹ ਕਿਹਾ ਕਿ ਜੀ ਇਹਦਾ ਪੂਰਾ ਇਲਾਜ ਦਾ ਧਿਆਨ ਕੀਤਾ ਜਾਊਗਾ ਚਲੋ ਉੱਥੇ ਉਹਦੇ ਤਾਇਆ ਜੀ ਸਾਹ ਜਰਨੈਲ ਸਿੰਘ ਉਹਦੇ ਨਾਲ ਹੀ ਸਨ ਮੈਂ ਉਹਨਾਂ ਨਾਲ ਵੀ ਗੱਲ ਕੀਤੀ ਉੱਥੇ ਉਹਨਾਂ ਨੇ ਪੀਜੀਆਈ ਦਾ ਡਾਇਰੈਕਟਰ ਸ਼ਾਇਦ ਵਾਈਸ ਚਾਂਸਲਰ ਹੈ ਉੱਥੇ ਕੌਣ ਹੈ ਵੀਸੀ ਹੈ ਔਰ ਇੱਕ ਐਸਐਸਪੀ ਭੇਜਿਆ ਸਵੇਰੇ ਫੇਰ ਮੇਰੀ ਗੱਲ ਹੋਈ ਏ ਕਹਿੰਦੇ ਜੀ ਸਾਨੂੰ ਸ਼ਿਫਟ ਕਰਾ ਦਿਓ ਮੈਂ ਉਹਨਾਂ ਨੂੰ ਸਵੇਰੇ 9 10 ਵਜੇ ਫੇਰ ਫੋਨ ਕੀਤਾ ਕਿ ਇਹ ਪਰਿਵਾਰ ਚਾਹੁੰਦਾ ਜੀ ਉਹਨੂੰ ਡੀਐਮਸੀ ਸ਼ਿਫਟ ਕਰ ਦੋ ਜਾਂ ਪੀਜੀਆਈ ਚੰਡੀਗੜ੍ਹ ਉਹ ਕਹਿੰਦੇ ਜੀ ਪੀਜੀਆਈ ਰੋहतक ਤੋਂ ਅਸੀਂ ਏਮਸ ਕਰ ਸਕਦੇ ਆ ਜਾਂ ਪੀਜੀਆਈ ਚੰਡੀਗੜ੍ਹ ਕਰ ਸਕਦੇ ਪੀਜੀਆਈ ਡੀਐਮਸੀ ਨਹੀਂ ਕਰ ਸਕਦੇ ਸੋ ਪਰਿਵਾਰ ਦੀ ਜੋ ਹੁਕਮ ਸੀ ਜੋ ਸੈਂਟੀ ਸੀ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਪੀਜੀਆਈ ਚੰਡੀਗੜ੍ਹ ਭੇਜ ਦਿਓ ਔਰ ਮੈਂ ਦੇਖੋ ਬਾਰ-ਬਾਰ ਕਹਿਣਾ ਜੋ ਕੰਮ ਸਹੀ ਕੀਤਾ ਉਹਦੀ ਮੈਂ ਸਹੀ ਗੱਲ ਕਰੂੰਗਾ ਕੀ ਵਿਜ ਸਾਬ ਨੇ ਮੈਨੂੰ ਕਿਹਾ ਕਿ ਜੀ 2 ਮਿੰਟ ਚ ਐਨਓਸੀ ਕਿਉਂਕਿ ਐਨਓਸੀ ਦੇਣੀ ਸੀ ਐਨਓਸੀ ਜਾਰੀ ਹੋਈ ਔਰ ਉਹ ਬੱਚਾ ਅੱਜ ਪ੍ਰੀਤਪਾਲ ਇੱਥੇ ਪਹੁੰਚ ਗਿਆ ਛੋ ਮੈਂ ਜਿੱਥੇ ਇਨਸਾਨੀ ਤੌਰ ਤੇ ਜੋ ਕਿਸੇ ਨੇ ਸਹੀ ਕਦਮ ਚੁੱਕਿਆ ਮੈਂ ਉਹਦਾ ਧੰਨਵਾਦ ਕਰਦਾ ਨਾਲ ਹੀ ਮੈਂ ਵਿਜ ਸਾਬ ਨੂੰ ਬੇਨਤੀ ਕਰਦਾ ਕਿ ਇਹ ਮੁੰਡਾ ਗੁਰਸੇਕਾ ਅਮਰਿਤਧਾਰੀ ਹੈ ਇਹਦੇ ਨਾਲ ਬੇਇਨਸਾਫੀ ਹੋਈ ਹੈ ਇਸ ਗੱਲ ਦੀ ਵੀ ਇਨਕਵਾਈਰੀ ਹੋਵੇ ਕਿ ਜਿਹੜਾ ਉੱਥੇ ਇਕੱਲਾ ਇੱਕ ਲੰਗਰ ਛਕਾਉਣ ਜਾਂਦਾ ਸੀਗਾ ਤੁਸੀਂ ਪਿੰਡ ਤੋਂ ਤਸਦੀਕ ਕਰ ਲਓ ਮੈਂ ਕਹਿੰਦਾ ਜੀ ਦੇ ਉਹਦੇ ਦੋਸਤ ਮਿੱਤਰ ਨੇ ਇੱਕ ਹਾਈਲਾਈਟਸ ਦਾ ਸੈਂਟਰ ਚਲਾਉਂਦਾ ਉੱਥੋਂ ਤਸਦੀਕ ਕਰ ਲਓ ਜੇ ਬੱਚੇ ਨੇ ਕਦੇ ਵੀ ਕਿਸੇ ਨੂੰ ਮੈਂ ਕਹਿੰਦਾ ਜੀ ਹੱਥ ਵੀ ਲਾਇਆ ਹੋਵੇ ਥੱਪੜ ਤਾਂ ਦੂਰ ਦੀ ਗੱਲ ਹੈ ਇੱਕ ਗੁਰਸੇਕ ਅਮਰੇਧਾਰੀ ਸ਼ਾਂਤਮਈ ਬੱਚਾ ਜਿਹਦੇ ਤੇ ਇੰਨੀ ਕੁੱਟ ਪਈਆ ਬੋਰੀ ਤੇ ਬੋਰੀਆਂ ਪਾ ਕੇ ਅੰਦਰ ਉਹਦੇ ਅਸਾ ਕਿਤੇ ਕਿਤਰਾ ਛਿਲਿਆ ਪਿਆ ਮੈਨੂੰ ਅੱਜ ਵੀ ਇਸ ਗੱਲ ਦਾ ਰੋਸ ਹੈ ਔਰ ਇਸ ਗੱਲ ਦਾ ਰੋਸ ਔਰ ਰੰਜ ਮੇਰੇ ਮਨ ਚ ਰਹਿਣਾ ਮਗਰ ਚਲੋ ਜਾਨ ਬਚਾਉਣੀ ਸਭ ਤੋਂ ਜ਼ਰੂਰੀ ਹੈ ਕਿ ਸਕੂ ਸਭ ਨਿਬੜ ਜਾਂਦੇ ਆ ਜੇ ਬੰਦਾ ਹੋਵੇ ਔਰ ਮੈਂ ਇਸ ਗੱਲ ਦਾ ਹੀ ਜਿਹੜੀ ਸਾਡੀ ਇਨਸਾਨੀ ਫਰਿਆਦ ਸੁਣੀ ਹੈ ਕਿ ਉਹਨੂੰ ਨਾਲ ਦੀ ਨਾਲ ਉਹਨਾਂ ਨੇ ਮੈਨੂੰ ਅਸ਼ੋਰ ਕੀਤਾ ਦਾ ਹੀ ਵਿਲ ਬੀ ਰੈਫਰਡ ਮੈਂ ਵਿੱਚ ਸਾਹਿਬ ਦਾ ਇਸ ਗੱਲ ਦਾ ਧੰਨਵਾਦਿਆਂ ਹਾਂ ਕਈ ਗੁੱਸਾ ਕਰਨਗੇ ਮਗਰ ਭਾਈ ਮੈਂ ਜੋ ਇੱਕ ਬਾਪ ਦਾ ਦਰਦ ਮਹਿਸੂਸ ਕੀਤਾ ਮੈਂ ਅੱਜ ਵੀ ਹਰਿਆਣਾ ਪੁਲਿਸ ਦੇ ਐਕਸ਼ਨ ਨੂੰ ਔਰ ਭਗਵੰਤਮਾਨ ਦੀ ਮਿਲੀ ਭੁਗਤ ਨੂੰ ਕੰਡਮ ਕਰਦਾ ਕਿਉਂਕਿ ਇੱਕ ਪਾਸੇ ਉਹਨਾਂ ਦਾ ਮਨਿਸਟਰ ਬਲਬੀਰ ਸਿੰਘ ਦਾ ਅੱਜ ਬਿਆਨ ਹੈ ਕਿ 250 ਤੋਂ ਵੱਧ ਇੰਜਰ ਨੇ ਇੰਜਰ ਹੋ ਰਿਹਾ ਪੰਜਾਬ ਦੀ ਧਰਤੀ ਤੇ 20 ਸੀਰੀਅਸ ਨੇ ਪੰਜ ਦੀਆਂ ਅੱਖਾਂ ਚਲੇ ਗਈਆਂ ਅੱਖਾਂ ਦੀਆਂ ਰੌਸ਼ਨੀ ਤੇ ਇਹ ਸਭ ਕੁਝ ਹੋਣ ਦੇ ਬਾਅਦ ਤੁਸੀਂ ਪਰਚਾ ਨਹੀਂ ਦਰਜ ਕਰਦੇ ਚਾਰ ਡੈਥਸ ਹੋ ਗਈਆਂ ਨੇ ਸ਼ੋਕ ਕਰਨ ਦਾ ਹਲੇ ਤੱਕ ਨਹੀਂ ਹੋ ਰਿਹਾ ਇਸ ਗੱਲ ਦਾ ਸਬਦਾ ਮੇਰੇ ਤੇ ਮਨ ਚ ਗਿਲਾ ਮਗਰ ਜੇ ਕੋਈ ਸਹੀ ਕਦਮ ਇਸ ਸਾਰੇ ਔਖੇ ਮਾਹੌਲ 'ਚ ਚੁੱਕਿਆ ਤੇ ਮੈਂ ਸਹੀ ਨੂੰ ਤੁਹਾਡੇ ਅੱਗੇ ਰੱਖ ਰਿਹਾ ਕਿਸੇ ਨੂੰ ਨਾ ਚੰਗਾ ਲੱਗੇ ਭਾਈ ਉਹਨਾਂ ਨੂੰ ਮੁਬਾਰਕ ਮਗਰ ਜੋ ਅਚਲੀਅਤ ਹੋਈ ਹੈ ਮੈਂ ਸਹੀ ਗੱਲ ਤੁਹਾਡੇ ਅੱਗੇ ਰੱਖੀ ਹੈ ਸੀਕਟਰੀ ਦੀ ਚਿੱਠੀ ਨੂੰ ਵੀ ਕਿਹਾ ਜਾ ਰਿਹਾ ਕਿ ਚੀਫ ਦੇਖੋ ਚੀਫ ਸੈਕਟਰੀ ਸਾਹਿਬ ਦੀ ਚਿੱਠੀ ਕੱਢੋ ਦੇ ਇਹ ਬੜਾ ਲੇਟ ਉੱਠਿਆ ਔਰ ਚੀਫ ਸੈਕਟਰੀ ਨੇ ਕਿਹਾ ਕਿ ਪੰਜਾਬ ਭੇਜੋ ਪੰਜਾਬ ਇਹ ਤਾਂ ਚੰਡੀਗੜ੍ਹ ਪੀਸੀਆਈ ਰੈਫਰ ਹੋਇਆ ਔਰ ਜਦੋਂ ਤੱਕ ਚੀਫ ਸੈਕਟਰੀ ਸਾਹਿਬ ਦੀ ਚਿੱਠੀ ਆਈਆ ਉਦੋਂ ਤੱਕ ਤਾਂ ਵਿਜ ਸਾਹਿਬ ਨੇ ਤੋਰਤਾ ਸੀ ਇਹ ਪਰਿਵਾਰ ਤੁਰ ਪਿਆ ਸੀ ਉਦੋਂ ਤੱਕ ਇਸ ਲਈ ਤੁਸੀਂ ਪਰਿਵਾਰ ਤੋਂ ਪੁੱਛੋ ਦੇਖੋ ਇੱਕ ਮੈਂ ਗੱਲ ਦੱਸਾਂ ਜੀ ਕੋਈ ਇਹਦੇ ਚ ਕ੍ਰੈਡਿਟ ਵਾਰ ਨਹੀਂ ਆ ਭਗਵੰਤ ਮਾਨ ਹੈਸ ਫੇਲਡ ਇਟਸ ਸਿਟੀਜ਼ਨਸ ਇਹਨੇ ਅੰਦਾਤਾ ਨੂੰ ਫੇਲ ਕੀਤਾ ਅੰਦਾਤਾ ਨਾਲ ਧੋਖਾ ਕੀਤਾ ਟੌਟੀ ਕੀਤੀ ਹੈ ਜੇ ਪਹਿਲਾਂ ਜ਼ਿੰਮੇਵਾਰੀ ਸਹੀ ਨਿਭਾਉਂਦਾ ਤੇ ਹਾਲਾਤ ਨਾ ਪੈਦਾ ਹੁੰਦੇ ਹੀ ਵਾਸ ਸਲੀਪਿੰਗ ਹੁਣ ਵੀ ਇਹਦਾ ਫਰਜ ਬਣਦਾ ਸੀ ਗੱਲ ਗੱਲ ਕਰਨੀ ਸੋ ਇੱਕ ਗੱਲਾਂ ਤੇ ਤੁਹਾਡਾ ਧੰਨਵਾਦ ਕਰ ਰਹੇ ਪਰ ਨਹੀਂ ਦੇਖੋ ਮੇਰਾ ਧੰਨਵਾਦ ਨਹੀਂ ਜੀ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਬਣਦਾ ਮੈਂ ਕੌਣ ਆ ਜੀ ਦੇਖੋ ਜੋ ਮੈਂ ਅੰਦਰ ਵੇਖ ਕੇ ਆਇਆ ਉਹਦੀ ਜੋ ਡਾਕਟਰ ਸਾਹਿਬ ਨਾਲ ਮੇਰੀ ਗੱਲ ਹੋਈ ਹੈ ਉਹਦੀ ਕੰਡੀਸ਼ਨ ਸਟੇਬਲ ਹੈ ਉਹਦਾ ਹੁਣ ਫੇਰ ਉਹਦਾ ਪਲਾਸਟਰ ਓਪਨ ਕਰਕੇ ਇੱਕ ਐਕਸਰੇ ਨਵੀਂ ਕਰ ਰਹੇ ਆ ਨਵੀਂ ਐਕਸਰੇ ਕਰਨ ਤੋਂ ਬਾਅਦ ਉਹ ਵੇਖਣਗੇ ਸਰਜਰੀ ਦੀ ਲੋੜ ਹੈ ਕਿ ਨਹੀਂ ਹੈ ਔਰ ਉਸ ਤੋਂ ਬਾਅਦ ਉਹ ਫਿਰ ਜਬਾੜੇ ਦੀ ਤੇ ਨੱਕ ਦੀ ਉਹ ਦੋਵੇਂ ਚੀਜ਼ਾਂ ਵੇਖਣਗੇ